ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਦੋਸਤੋ, ਮੈਂ ਕਾਫੀ ਦਿਨਾਂ ਬਾਅਦ ਹੁਣ ਸ਼ੂਟ ਕਰਨ ਜਾ ਰਹੀ ਹਾਂ ਤੇ ਉਮੀਦ ਰੱਖਦੀ ਹਾਂ ਕਿ ਮੈਂ ਕੰਟੀਨਿਊ ਕੰਮ ਕਰਾਂਗੀ। ਤੇ ਅੱਜ ਅਸੀਂ ਅ, ਪਹੁੰਚੇ ਹੋਏ ਹਾਂ ਵੈਜੀ ਫਿਊਜ਼ਨ ਵਾਲਿਆਂ ਦੇ ਕੋਲ, ਜੋ ਕਿ ਇੱਕ ਨੌਜਵਾਨ ਜਿਹੜਾ ਲੜਕਾ ਇੱਥੇ ਕੰਮ ਕਰਦਾ ਹੈ, ਉਹਨਾਂ ਨੇ ਆਪਣੀ ਕਾਰਟ ਖੋਲੀ ਹੋਈ ਹੈ। ਸੋ ਆਪਾਂ ਇਸ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਇਹ ਕੰਮ ਕਦੋਂ ਤੋਂ ਸ਼ੁਰੂ ਕੀਤਾ ਹੈ। ਸੋ ਸਭ ਤੋਂ ਪਹਿਲਾਂ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਠੀਕ ਹੋ ਜੀ?
ਠੀਕ ਆ ਸਰ, ਤੁਸੀਂ ਦੱਸੋ?
ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਰਹਿਣੀ ਚਾਹੀਦੀ ਹੈ। ਜਦੋਂ ਅਹ, ਪੰਜਾਬ ਦੇ ਨੌਜਵਾਨ ਕੰਮ ਕਰਦੇ ਹੋਣ ਤਾਂ ਚੜ੍ਹਦੀ ਕਲਾ ਕਿਉਂ ਨਾ ਹੋਵੇ, ਹਨਾ?
ਬਿਲਕੁਲ ਜੀ, ਬਿਲਕੁਲ।
ਹਾਂ, ਅੱਛਾ ਭਾਜੀ, ਕੀ ਸਬੱਬ ਬਣਿਆ ਕਾਰਟ ਲਾਉਣ ਦਾ?
ਮੈਮ, ਵੈਸੇ ਤਾਂ ਮਤਲਬ ਸਟਾਰਟਿੰਗ ਤੋਂ ਹੀ ਨੌਂ ਸਾਲ ਹੋ ਗਏ ਸੀ ਫੂਡ ਇੰਡਸਟਰੀ 'ਚ ਹੀ ਆ ਮੈਂ।
ਅੱਛਾ।
ਮੈਂ ਬਾਈ ਪ੍ਰੋਫੈਸ਼ਨ ਇਸ ਲਾਈਨ 'ਚ ਤੇ ਸਟੱਡੀ ਕੀਤੀ ਹੋਈ ਹੈ ਮੈंने ਇਸ ਚੀਜ਼ ਦੀ ਤੇ ਮੈਂ ਕਾਫੀ ਰੈਸਟੋਰੈਂਟ 'ਚ ਮੈਨੇਜਰ ਰਹਿ ਕੇ ਆਇਆ।
ਹੂੰ ਹੂੰ ਅੱਛਾ ਜੀ।
ਬਸ ਇਹ ਹੈ ਵੀ ਜੀ, ਜਿੱਥੇ ਰੱਬ ਨੇ ਰੱਖਣਾ ਹੁੰਦਾ, ਉੱਥੇ ਹੀ ਰੱਖਣਾ ਹੁੰਦਾ। ਵੀ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਰੱਬ ਨੇ ਕਿਹੜੇ ਕੰਮ 'ਚੋਂ ਕੱਢ ਕੇ ਕਿੱਥੇ ਪਾਉਣਾ ਹੁੰਦਾ।
ਹਾਂ ਬਿਲਕੁਲ। ਹਾਂ
ਮੈਨੂੰ ਫਿਲਹਾਲ ਉੱਥੇ ਨੌਂ ਮਹੀਨੇ ਹੋ ਗਏ ਕੰਮ ਕਰਦੇ ਨੂੰ।
ਹਾਂ। ਅੱਛਾ ਜੀ।
ਤੇ ਪਹਿਲਾਂ ਮੈਂ ਕਾਫੀ ਰੈਸਟੋਰੈਂਟ 'ਚ ਰਹਿ ਕੇ ਆਇਆ ਸੀਗਾ, ਕਾਫੀ ਕੰਮ ਕੀਤੇ ਨੇ।
ਹੂੰ। ਹੂੰ ਹਾਂ
ਤੇ ਸਾਲ ਅਪ੍ਰੈਲ 'ਚ ਸ਼ੁਰੂ ਕੀਤਾ ਸੀਗਾ ਤੇ ਕਾਫੀ ਵਧੀਆ ਰਿਸਪੌਂਸ ਆਇਆ।
ਹਾਂ
ਬਾਕੀ ਆਪਾਂ ਕੀ ਕਹਿੰਦੇ ਨੇ ਵੀ ਜੇ ਸਾਡੀ ਮਿਹਨਤ ਪਰਖਣੀ ਹੋਵੇ ਤਾਂ ਪਰਖੀ ਜਾਂਦੀ ਹੈ ਕਸਟਮਰ ਦੁਆਰਾ, ਜਿਹੜੇ ਸਾਡੇ ਵਰਗੇ ਰ- ਸਾਨੂੰ ਆਪਣਾ ਆਪਾਂ ਕਹਿ ਸਕਦੇ ਹਾਂ ਵੀ ਸਾਨੂੰ ਰੱਬ ਲੱਗਦੇ ਨੇ ਜਿਹੜੇ।
ਹਾਂ ਹਾਂ ਬਿਲਕੁਲ।
ਠੀਕ ਹੈ ਜੀ।
ਹੂੰ
ਤੇ ਹੁਣ ਅਸੀਂ ਤਾਂ ਮਿਹਨਤ ਕਰ ਸਕਦੇ ਹਾਂ, ਆਪਣੇ ਵੱਲੋਂ ਟੇਸਟ ਦੇ ਸਕਦੇ ਹਾਂ, ਪਰ ਟੇਸਟ ਉਹਨਾਂ ਲਈ ਸਾਡੇ ਲਈ ਕਿ- ਕਿਹੋ ਜਿਹਾ ਉਹ ਤਾਂ ਉਹ ਵੀ ਦੱਸ ਸਕਦੇ ਆ।
ਹਾਂ। ਹੂੰ। ਬਿਲਕੁਲ ਬਿਲਕੁਲ, ਕਿਉਂਕਿ ਅਹ, ਜਿਹੜੀ ਕਸਟਮਰ ਹੁੰਦੇ ਨੇ, ਉਹਨਾਂ ਨੇ ਨਾ ਹਰੇਕ ਥਾਂ ਤੇ ਜਾ ਕੇ ਖਾਣਾ ਹੁੰਦਾ ਹੈ।
ਬਿਲਕੁਲ ਜੀ,
ਉਹਨਾਂ ਨੂੰ ਪਤਾ ਹੁੰਦਾ ਕਿੱਥੇ ਕਿਹੜੀ ਚੀਜ਼ ਕਿਵੇਂ ਦੀ ਹੁੰਦੀ ਹੈ, ਹਨਾ?
ਬਿਲਕੁਲ ਮੈਮ।
ਅੱਛਾ ਭਾਜੀ, ਅਹ, ਤੁਸੀਂ ਕਿਹਾ ਕਿ ਮੈਂ ਮੈਨੇਜਰ ਰਹਿ ਚੁੱਕਿਆ, ਹਨਾ, ਤੇ ਹੁਣ ਤੁਸੀਂ ਆਪਣੇ ਹੱਥੀਂ ਸਾਰਾ ਕੁਝ ਬਣਾ ਰਹੇ ਹੋ।
ਹਾਂਜੀ,
ਅੱਛਾ, ਮੈਨੇਜਰ ਰਹਿਣਾ ਵਧੀਆ ਲੱਗਿਆ ਕਿ ਆਪਣੇ ਹੱਥੀਂ ਕੰਮ ਕਰਨਾ ਵਧੀਆ ਲੱਗ ਰਿਹਾ?
ਬਿਲਕੁਲ ਮੈਮ, ਦੋਨੋਂ ਜਗ੍ਹਾ ਤੇ ਸੇਮ ਹੀ ਹੈ, because ਜਿੱਥੇ ਮੈਨੇਜਰ ਸੀਗੇ, ਇੱਥੇ ਇਹ ਨਹੀਂ ਸੀਗਾ ਵੀ ਹਾਂ ਕੁਰਸੀ ਤੇ ਹੀ ਬੈਠਣਾ ਹੁੰਦਾ ਹੈ, ਕਿਉਂਕਿ ਮੈਨੇਜਰ ਦੇ ਉੱਤੇ ਜਿਹੜੀ ਡਿਊਟੀ ਹੁੰਦੀ ਹੈ, ਉਹ I think so EMPLOYEES ਦੇ ਉੱਤੇ ਜਿਹੜੀ ਹੁੰਦੀ ਹੈ, ਉਹ ਇੰਨੀ ਹੈਵੀ ਡਿਊਟੀ ਨਹੀਂ ਹੁੰਦੀ, ਕਿਉਂਕਿ ਮੈਨੇਜਰ ਨੇ ਪੂਰੇ ਦਾ ਪੂਰਾ ਸਟੋਰ, ਕਸਟਮਰ, ਸਾਰੀ ਕਲੀਨਲੀਨੈਸ ਹੋ ਗਿਆ, ਮੇਨਟੇਨੈਂਸ ਹੋ ਗਿਆ, ਸਾਰਾ ਕੁਝ ਹੈਂਡਲ ਕਰਨਾ ਹੁੰਦਾ ਇਸ ਚੱਕਰ ਕਰਕੇ ਜੀ।
ਹਾਂ। ਹੂੰ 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 ਜੀ। ਅੱਛਾ।
ਹੁਣ ਇੱਥੇ ਇਹ ਹੈ ਵੀ ਸਾਰੀ ਜਿਵੇਂ ਕਿ ਮੇਕਿੰਗ ਹੋ ਗਈ, ਇਕੱਲੇ ਇਕੱਲੇ ਪ੍ਰੋਡਕਟ ਦੀ ਮੇਕਿੰਗ ਹੋ ਗਈ, ਸੌਸੇਜ ਦੀ ਮੇਕਿੰਗ ਹੋ ਗਈ, ਉਹ ਮੈਂ ਆਪ ਕਰਦਾ।
ਹਾਂ ਹਾਂ। ਅੱਛਾ, ਉਹ ਤੁਸੀਂ ਆਪ ਕਰਦੇ ਹੋ। ਭਾਜੀ, ਕੀ ਕੀ ਬਣਾਉਂਦੇ ਹੋ?
ਹਾਂਜੀ ਮੈਮ, ਆਪਣੇ ਕੋਲ ਹੁੰਦੇ ਨੇ ਕਰੰਚੀ ਸਪਰਿੰਗ ਰੋਲ ਵੈਜੀਟੇਬਲਸ ਵਾਲੇ, ਉਹ ਜਿਹੜੇ ਮੈਂ ਆਪ ਰੈਡੀ ਕਰਦਾ, ਕਰੰਚੀ ਮਸ਼ਰੂਮ ਸ਼ਾਰਟਸ ਤੇ ਪਾਸਤਾ, ਜਿਹੜੀ ਕਿ ਮੇਰੀਆਂ ਸਿਗਨੇਚਰ ਡਿਸ਼ਸ ਨੇ ਜੇ ਆਪਾਂ- ਕਿਉਂਕਿ ਇਹਨਾਂ ਦੀਆਂ ਪਾਸਤਾ ਦੀਆਂ ਸੌਸੇਜ ਵਗੈਰਾ ਮੈਂ ਆਪ ਰੈਡੀ ਕਰਦਾ, ਸਪਰਿੰਗ ਰੋਲ ਹੋ ਗਏ, ਮਸ਼ਰੂਮ ਹੋ ਗਏ, ਮੈਂ ਆਪ ਰੈਡੀ ਕਰਦਾ ਜੀ ਇਹ ਚੀਜ਼ਾਂ।
ਹੂੰ ਅੱਛਾ ਜੀ। ਹੂੰ ਤੁਸੀਂ ਅੱਛਾ ਜੀ।
ਤੇ ਇੱਕ ਮਤਲਬ ਕਿ ਡਿਪ ਸੌਸ ਹੋ ਗਈ ਰੈਡ ਵਾਲੀ, ਮੈਂ ਆਪ ਰੈਡੀ ਕਰਦਾ।
ਹਾਂ ਜੀ।
ਤੇ ਬਾਕੀ ਜਿਹੜੀ ਰੈਡੀਮੇਡ ਸੌਸੇਜ ਯੂਜ਼ ਹੁੰਦੀਆਂ, ਉਹ ਵੀ ਬ੍ਰਾਂਡ ਦੀਆਂ ਹੁੰਦੀਆਂ ਨੇ ਜੀ, ਕੋਈ ਦੇਸੀ ਨਹੀਂ ਹੁੰਦੀਆਂ।
ਕਿਆ ਬਾਤ ਹੈ ਸਰ। ਇਹ 'ਚ ਭਾਜੀ, ਇਹ ਜਿਹੜੀਆਂ ਸੌਸ ਤੁਸੀਂ ਖੁਦ ਬਣਾਉਂਦੇ ਹੋ, ਹਨਾ, ਇਹ ਡੇਲੀ ਦੇ ਡੇਲੀ ਤੁਹਾਨੂੰ ਅਹ, ਬਣਾਉਣੀਆਂ ਪੈਂਦੀਆਂ ਨੇ ਕਿ ਜਾਂ ਤੁਸੀਂ ਇੱਕ ਦਿਨ ਰੱਖ ਕੇ, ਜਾਂ ਉਹਦਾ ਕੋਈ ਟਾਈਮ ਪੀਰੀਅਡ ਵੀ ਹੁੰਦਾ ਵੀ?
ਹਾਂਜੀ ਮੈਮ। ਹਾਂਜੀ ਮੈਮ। ਨਹੀਂ ਮੈਮ, ਜਿਵੇਂ ਕਿ ਇਹ ਡਿਪ ਸੌਸ ਹੈ, ਇਹ ਆਪਾਂ ਇੱਕ ਦਿਨ ਜਾਂ ਦੋ ਦਿਨ ਰੱਖ ਸਕਦੇ ਹਾਂ, ਕਿਉਂਕਿ ਇਸ ਤਰੀਕੇ ਦੀ ਮੇਕਿੰਗ ਹੁੰਦੀ ਹੈ।
ਅੱਛਾ।
ਜਿਵੇਂ ਕਿ ਆਪਾਂ ਟੋਮੈਟੋ ਕੈਚਅਪ ਬਣਾਉਂਦੇ ਆ, ਟੋਮੈਟੋਜ਼ ਦੀ ਬਣਦੀ ਹੈ, ਖੜੇ ਮਸਾਲਿਆਂ ਦੀ ਬਣਦੀ ਹੈ, ਇਹ ਮੈਮ ਰਹਿ ਸਕਦੀ ਹੈ।
ਹੂੰ ਹੂੰ ਓਕੇ।
ਤੇ ਇਸ ਤੋਂ ਇਲਾਵਾ ਜਿਹੜੀਆਂ ਮਿਲਕ ਦੀਆਂ ਸੌਸੇਜ ਬਣਦੀਆਂ ਨੇ, ਮੇਰੇ ਲਈ ਪਾਸਤੇ ਦੀ ਸੌਸੇਜ ਬਣਦੀਆਂ ਨੇ, ਉਹ ਮੈਮ ਡੇਲੀ ਦੇ ਡੇਲੀ ਬਣਦੀ ਹੈ, ਕਿਉਂਕਿ ਤੁਹਾਨੂੰ ਪਤਾ ਜਿਹੜਾ ਮਿਲਕ ਹੁੰਦਾ ਇੱਕ ਦਿਨ ਤੋਂ ਵੱਧ ਬਾਹਰ ਰਹਿ ਨਹੀਂ ਸਕਦਾ, ਉਹ ਖਰਾਬ ਹੋ ਜਾਂਦਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਅੱਛਾ ਭਾਜੀ, ਤੁਹਾਡੇ ਜਿਹੜੀ ਤੁਸੀਂ ਇਹ ਚੀਜ਼ਾਂ ਬਣਾਉਂਦੇ ਹੋ, ਇਹਨਾਂ ਦਾ ਤੁਸੀਂ ਰੇਟ ਕੀ ਕੀ ਰੱਖਿਆ ਹੋਇਆ?
ਮੈਮ, ਜਿਹੜੇ ਮੇਰੇ ਕੋਲ ਕਰੰਚੀ ਸਪਰਿੰਗ ਰੋਲ ਨੇ ਵੈਜੀਟੇਬਲਸ ਵਾਲੇ, ਇਹਦੇ ਹੈਗਾ ਰੇਟ ਜੀ ਅੱਸੀ ਰੁਪਏ ਦੇ ਦੋ ਪੀਸ।
ਹੂੰ। ਅੱਛਾ ਜੀ।
ਠੀਕ ਹੈ ਜੀ, ਤੇ ਪ੍ਰੋਪਰ ਹਾਈਜੀਨਿਕ ਨਾਲ ਤਿਆਰ ਹੁੰਦੇ ਨੇ, ਸਾਰਾ ਸਮਾਨ ਤਿਆਰ ਹੁੰਦਾ ਹੈ। ਇਹ 'ਚ ਪ੍ਰੋਪਰ ਵੈਜੀਟੇਬਲਸ ਹੁੰਦੀਆਂ ਨੇ, ਪ੍ਰੋਪਰ ਫਿਲਿੰਗ ਹੁੰਦੀ ਹੈ।
ਹੂੰ ਬਿਲਕੁਲ। ਹੂੰ ਹੂੰ
ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਮੇਰੇ ਸਪਰਿੰਗ ਰੋਲ ਦੀ ਇਹ ਲੇਅਰਿੰਗ ਹੈ, ਉਹ ਬਹੁਤ ਪਤਲੀ ਹੈ ਤੇ ਉਹਦੇ ਅੰਦਰ ਜਿਹੜੀ ਫਿਲਿੰਗ ਹੈ, ਉਹ ਪ੍ਰੋਪਰ ਹੈ।
ਹੂੰ ਬਿਲਕੁਲ ਬਿਲਕੁਲ। ਅਹ ਤੇ ਭਾਜੀ, ਫਿਰ ਤੁਸੀਂ ਸਾਨੂੰ ਕੀ ਖਵਾਓਗੇ?
ਮੈਮ, ਜੋ ਹੁਕਮ ਕਰੋਗੇ ਜੀ। ਇੱਕ ਵਾਰੀ ਤੁਸੀਂ ਮੈਨੂ ਦੇਖ ਸਕਦੇ ਹੋ, ਵੈਸੇ ਸਾਰੇ ਕਿਤੇ ਮੈਨੂ ਪ੍ਰੋਪਰ ਲੱਗਿਆ ਹੋਇਆ ਵੀ।
ਅਹ ਭਾਜੀ, ਅੱਛਾ, ਹਾਂ ਬਿਲਕੁਲ, ਮੈਨੂ ਤਾਂ ਲੱਗਿਆ ਹੋਇਆ, ਪਰ ਲੋਕ ਤੁਹਾਡੇ ਕੋਲ ਆ ਕੇ ਕੀ ਜ਼ਿਆਦਾ ਪਸੰਦ ਕੀ ਕਰਦੇ ਨੇ?
ਮੈਮ, ਪਸੰਦ ਤਾਂ ਦੇਖੋ ਜੀ, ਜਿੰਨੇ ਹੁਣ ਜਿੰਨੇ ਕਸਟਮਰ ਹੋਣਗੇ, ਹਰੇਕ ਦਾ ਇੱਕ ਆਪਣਾ ਡਿਫਰੈਂਟ ਫਲੇਵਰ ਹੁੰਦਾ, ਡਿਫਰੈਂਟ ਸਵਾਦ ਹੁੰਦਾ ਜੀ।
ਹਾਂ, ਬਿਲਕੁਲ ਜੀ।
ਹੁਣ ਕਈ ਮਤਲਬ ਸਿਗਨੇਚਰ ਡਿਸ਼ ਚੋਂ ਆਪਾਂ ਕਹਿ ਸਕਦੇ, ਤੁਸੀਂ ਪਾਸਤਾ ਟਰਾਈ ਕਰ ਸਕਦੇ ਹੋ, ਕਰੰਚੀ ਮਸ਼ਰੂਮ ਟਰਾਈ ਕਰ ਸਕਦੇ ਹੋ, ਕਰੰਚੀ ਸਪਰਿੰਗ ਰੋਲ ਟਰਾਈ ਕਰ ਸਕਦੇ ਹੋ ਮੈਮ।
ਹਾਂ। ਹੂੰ ਜੀ।
ਬਾਕੀ ਉਸ ਤੋਂ ਬਾਅਦ ਜਿਹੜੀ ਬੇਸਿਕ ਚੀਜ਼ਾਂ ਹੋ ਗਈਆਂ, ਰੈਪ ਹੋ ਗਿਆ, ਬਰਗਰ ਹੋ ਗਿਆ, ਸੈਲਡ ਆਪਣੇ ਕੋਲ ਅਵੇਲੇਬਲ ਹੁੰਦਾ ਹੈ ਜੀ।
ਹਾਂ। ਹੂੰ
ਤੇ ਆਪਣੇ ਕੋਲ ਮੋਮੋਜ਼ ਹੈ, ਰੀਸੈਂਟਲੀ ਮੈਂਨੇ ਹੁਣ ਕਰੀਮੀ ਮੋਮੋਜ਼ ਨਵੇਂ ਸਟਾਰਟ ਕੀਤੇ ਨੇ ਜੀ।
ਹੂੰ ਅੱਛਾ ਜੀ।
ਤੇ ਜਿਹੜੇ ਮਸ਼ਰੂਮ ਸ਼ਾਰਟਸ ਹੈ, ਉਹ ਦੋ ਤਰ੍ਹਾਂ ਦੇ ਬਣਦੇ ਨੇ, ਇੱਕ ਕਰੰਚੀ ਜਿਹੜੇ ਕਿ ਮਸਾਲੇ ਤੇ ਸਪਾਈਸੀਨੈਸ ਚ ਹੁੰਦੇ ਨੇ, ਤੇ ਇੱਕ ਹੁੰਦੇ ਨੇ ਮੈਮ ਕਰੀਮੀ, ਉਹ ਮਲਾਈ ਚ ਬਣਦੇ ਨੇ।
ਹੂੰ ਹੂੰ ਜੀ। ਜੀ। ਬਿਲਕੁਲ।
ਦੋਨਾਂ ਦਾ ਆਪੋਜ਼ਿਟ ਟੇਸਟ ਹੈ ਮੈਮ।
ਓਕੇ ਓਕੇ ਅੱਛਾ ਭਾਜੀ, ਤੁਸੀਂ ਇਦਾਂ ਕਰੋ, ਜਿਹੜੀ ਤੁਹਾਡੀ ਬੈਸਟ ਡਿਸ਼ ਹੈ ਔਰ ਜੋ ਤੁਸੀਂ ਹੁਣ ਨਵਾਂ ਲੈ ਕੇ ਆਏ ਹੋ ਨਾ, ਅ, ਸਾਨੂੰ ਉਹ ਤੁਸੀਂ ਥੋੜਾ ਥੋੜਾ ਟੇਸਟ ਕਰਵਾਓ।
ਹਾਂਜੀ ਮੈਮ।
ਅਸੀਂ ਆਪਣੀ ਆਡੀਅੰਸ ਨੂੰ ਉਹ ਮੇਕਿੰਗ ਵੀ ਦਿਖਾਵਾਂਗੇ ਕਿ ਤੁਸੀਂ ਤਿਆਰ ਕਿਵੇਂ ਕਰਦੇ ਹੋ, ਹਨਾ?
ਜੀ ਬਿਲਕੁਲ ਮੈਮ। ਹਾਂਜੀ ਮੈਮ,
ਤੇ ਉਸ ਦਾ ਫਿਰ ਅਸੀਂ ਟੇਸਟ ਵੀ ਦੱਸਾਂਗੇ ਆਪਣੀ ਆਡੀਅੰਸ ਨੂੰ ਕਿ ਤੁਹਾਡੇ ਹੱਥਾਂ ਦਾ ਕਿੰਨਾ ਕੁ ਜਾਦੂ ਤੁਸੀਂ ਲੋਕਾਂ ਤੱਕ ਬਖੇਰਿਆ ਹੋਇਆ ਕਿ ਲੋਕ ਤੁਹਾਡੇ ਕੋਲ ਜ਼ਿਆਦਾ ਆਉਂਦੇ ਨੇ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਲੋਕੀ ਮੇਰੇ ਕੋਲ ਜ਼ਿਆਦਾ, ਬਸ ਇਹ ਹੈ ਵੀ ਲੋਕਾਂ ਨੂੰ ਜੀ ਕੁਝ ਪਸੰਦ।
ਹਾਂ, ਨਹੀਂ, ਮੈਂ ਦੇਖ ਰਹੀ ਹਾਂ, ਮੈਂ ਜਦ ਦੀ ਆਈ ਹੋਈ ਹਾਂ, ਮੈਂ ਦੇਖ ਰਹੀ ਹਾਂ ਕਿਉਂਕਿ ਕਸਟਮਰ ਤੁਹਾਡੇ ਕੋਲ ਆ ਰਹੇ ਨੇ। ਸੋ ਜੇ ਉਹਨਾਂ ਨੂੰ ਟੇਸਟ ਵਧੀਆ ਲੱਗਿਆ, ਮੈਨੂੰ ਲੱਗਦਾ ਕਿ ਤਾਂ ਹੀ ਲੋਕ ਇੱਥੇ ਆਉਂਦੇ ਨੇ, ਹਨਾ?
ਬਿਲਕੁਲ ਬਿਲਕੁਲ ਮੈਮ,
ਹੂੰ
ਬਿਲਕੁਲ ਮੈਮ, ਬਿਲਕੁਲ। ਬਸ ਇਹ ਕੋਸ਼ਿਸ਼ ਕਰੀ ਦੀ ਹੈ ਜੀ ਕੁਝ ਵਧੀਆ ਦੇਣ ਦੀ, ਬਾਕੀ ਤਾਂ ਅੱਗੇ ਕਸਟਮਰ ਦੱਸ ਸਕਦੇ ਨੇ ਵੀ ਵਧੀਆ ਦੇ ਪਾ ਰਿਹਾ ਕਿ ਨਹੀਂ ਦੇ ਪਾ ਰਿਹਾ, ਉਹ ਤਾਂ ਰਿਵਿਊਜ਼ 'ਚ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ। ਅ, ਬਿਲਕੁਲ ਜੀ। ਅੱਛਾ ਭਾਜੀ, ਅ, ਇੱਕ ਨਾ ਵੈਜੀ ਫਿਊਜ਼ਨ ਤੁਸੀਂ ਨਾਮ ਰੱਖਿਆ ਹੋਇਆ ਕਾਰਟ ਦਾ।
ਹਾਂਜੀ ਮੈਮ।
ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਔਰ ਤੁਸੀਂ ਇਹ ਜਿਹੜਾ ਨਾਮ ਰੱਖਿਆ ਆਪਣੀ ਕਾਰਟ ਦਾ, ਕੀ ਸੋਚ ਕੇ ਰੱਖਿਆ ਤੁਸੀਂ?
ਹਾਂਜੀ ਮੈਮ, ਦਰਅਸਲ ਇਹ ਵੈਜੀ ਫਿਊਜ਼ਨ ਨਾਮ ਮੈਂ ਨਹੀਂ ਰੱਖਿਆ, ਮੇਰੇ ਬ੍ਰਦਰ ਹੈ, ਮੇਰਾ ਵੱਡਾ ਭਰਾ, ਠੀਕ ਹੈ ਜੀ, ਇਹ ਉਹਨਾਂ ਨੇ ਨਾਮ ਰੱਖਿਆ ਮੇਰਾ, ਕਿਉਂਕਿ ਮੇਰਾ ਜਿਵੇਂ ਕਿ ਮੈਨਿਊ ਬੇਸਿਕਲੀ ਮੇਰਾ ਧਿਆਨ ਸੀਗਾ ਵੀ ਮੈਨਿਊ ਤੇ ਮੇਰੀ ਡਿਸ਼ੀਜ਼ ਵਗੈਰਾ ਤੇ, ਮੈਂ ਨਾਮ ਕਦੀ ਇੰਨਾ ਖਾਸ ਧਿਆਨ ਨਹੀਂ ਦਿੱਤਾ।
ਅੱਛਾ ਜੀ। ਹਾਂ। ਅੱਛਾ ਜੀ। ਹਾਂ।
ਮੇਰੇ ਬ੍ਰਦਰ ਨੇ ਬਹੁਤ ਸਪੋਰਟ ਕੀਤਾ ਇਹ ਚੱਕਰ ਪਿੱਛੇ ਮੈਨੂੰ, ਤੇ ਉਹਨਾਂ ਨੇ ਵੀ ਨਾਮ ਸੋਚਿਆ ਸੀ ਮੇਰੇ ਲਈ, ਉਹਨਾਂ ਨੇ ਇਹ ਨਾਮ ਦਿੱਤਾ ਵੈਜੀ ਫਿਊਜ਼ਨ।
ਹੂੰ ਹੂੰ ਹੂੰ
ਠੀਕ ਹੈ ਜੀ। ਜੇ ਮੈਂ ਆਪਣਾ ਪ੍ਰੋਪਰ ਨਾਮ ਰੱਖਿਆ, ਇੱਕ ਤਾਂ ਮੇਰਾ ਪਿਓਰ ਵੈਜ ਹੈ ਜੀ ਜਿਹੜਾ ਮੈਂ ਸਮਾਨ ਬਣਾਉਣਾ, ਠੀਕ ਹੈ ਜੀ।
ਹਾਂ, ਬਿਲਕੁਲ।
ਕਿਸੇ ਵੀ ਤਰੀਕੇ ਦਾ ਨਾਨ ਵੈਜ ਨੂੰ, ਕਈ ਲੋਕੀ ਕਹਿੰਦੇ ਨੇ ਜਿਹੜੇ ਸਪਰਿੰਗ ਰੋਲ ਬਣਦੇ ਨੇ ਉਹਨਾਂ 'ਚ ਐਗ ਯੂਜ਼ ਹੁੰਦਾ।
ਹੂੰ ਹੂੰ
ਮੈਂ ਆਪਾਂ ਨਾਰਮਲ ਤਰੀਕੇ ਨਾਲ ਮੈਂ ਹਿੱਕ ਠੋਕ ਕੇ ਕਹਿ ਸਕਦਾ ਜੀ, ਮੇਰੇ ਸਪਰਿੰਗ ਰੋਲ ਕਿਸੇ ਵੀ ਚੀਜ਼ 'ਚ ਐਗ ਨਹੀਂ ਹੈਗਾ, ਅਜੀਨੋਮੋਟੋ ਨਹੀਂ ਹੈਗਾ, ਕਿਸੇ 'ਚ ਮੈਂ ਸੋਇਆ ਸੌਸ ਨਹੀਂ ਯੂਜ਼ ਕਰਦਾ, ਵਿਨੇਗਰ ਨਹੀਂ ਯੂਜ਼ ਕਰਦਾ ਜੀ ਕਿਸੇ ਵੀ ਪ੍ਰੋਡਕਟ 'ਚ, ਤੇ ਰੈੱਡ ਚਿੱਲੀ ਪੇਪਰ ਤੱਕ ਮੇਰੇ ਕਿਸੇ ਪ੍ਰੋਡਕਟ 'ਚ ਨਹੀਂ ਯੂਜ਼ ਹੁੰਦੀ।
ਹਾਂ ਹਾਂ ਹਾਂ। ਹੂੰ ਅੱਛਾ।
ਜਿਹੜੀ ਪਾਸਤੇ 'ਚ ਪੈਂਦੀ ਉਹ ਵੀ ਮੈਮ ਖੜਾ ਮਸਾਲਾ ਹੈ, ਚਿੱਲੀ ਫਲੈਕਸ ਜਿਹੜੀ ਮੇਰੀ ਪਾਸਤੇ 'ਚ ਪੈਂਦੀ ਹੈ।
ਹਾਂ। ਔਰ ਤੁਸੀਂ ਘਰ ਘਰ ਤੋਂ ਲੱਗਦਾ ਇਹ ਆਪ ਪੀਸੀ ਹੋਈ ਹੈ?
ਨਹੀਂ ਨਹੀਂ ਮੈਮ, ਨਹੀਂ ਨਹੀਂ ਮੈਮ, ਇਹ ਆਪਣੇ ਪਿੱਛੇ ਇਹ ਬਾਜ਼ਾਰੋਂ ਮਿਲ ਜਾਂਦੀ ਹੈ ਵੈਸੇ।
ਹੂੰ। ਓਕੇ।
ਠੀਕ ਹੈ ਜੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਹਾਂ ਕੋਈ ਸੀਕ੍ਰੇਟ ਮਸਾਲਾ, ਸੀਕ੍ਰੇਟ ਮਸਾਲਾ ਮੇਰੇ ਕੋਲ ਇਹੋ ਜਿਹਾ ਕੋਈ ਨਹੀਂ ਹੈਗਾ, ਬਾਜ਼ਾਰੋਂ ਈਜ਼ੀਲੀ ਅਵੇਲੇਬਲ ਹੋ ਜਾਂਦਾ ਹਰੇਕ ਆਈਟਮ, ਬਾਕੀ ਅੱਗੇ ਬਣਾਉਣ ਦਾ ਤਰੀਕਾ ਹੁੰਦਾ ਜੀ।
ਹਾਂ, ਬਿਲਕੁਲ। ਅੱਛਾ ਜੀ। ਹੂੰ, ਬਿਲਕੁਲ ਬਿਲਕੁਲ। ਕਈ ਹਾਂ, ਆਪਣਾ ਆਪਣੇ ਹੱਥ ਹੁੰਦਾ ਹਨਾ।
ਬਿਲਕੁਲ ਮੈਮ।
ਹੂੰ ਤੇ ਚਲੋ ਬਾਜੀ, ਤੁਸੀਂ ਸਾਡੇ ਲਈ ਬਣਾਓ, ਅਹ ਤੁਸੀਂ ਆਪਣੀ ਫੇਵਰੇਟ ਚੀਜ਼ਾਂ ਸਾਨੂੰ ਖਵਾਓ ਜੋ ਲੋਕ ਵੀ ਪਸੰਦ ਕਰਦੇ ਨੇ।
ਤੁਸੀਂ ਆਲੂ ਮੈਂ ਥੋੜੀ ਦੱਸਤੀ ਇੱਕ ਪ੍ਰੋਪਰ ਚੀਜ਼ ਵੈਸੇ ਤਾਂ ਵੀ ਆਹ ਪਾਸਤੇ ਆ ਗਏ ਮੈਮ, ਦੇਖੋ ਜੀ, ਤੇ ਆਹ ਸਨੈਕਸ ਚੋਂ ਟਰਾਈ ਕਰ ਸਕਦੇ ਹੋ। ਕਰੰਚੀ ਸਪਰਿੰਗ ਰੋਲ ਹੋ ਗਏ, ਮਸ਼ਰੂਮ ਸ਼ਾਰਟਸ ਹੋ ਗਏ, ਇਹਨਾਂ ਚ ਮਲਾਈ ਵਾਲੇ ਜੋ ਤੁਹਾਨੂੰ ਸਪਰਿੰਗ ਰੋਲ ਸਪਰਿੰਗ ਰੋਲ try ਕਰ।
ਸਰ, ਜੋ ਤੁਸੀਂ ਹੁਣ ਜੋ ਤੁਸੀਂ ਹੁਣ ਬਣਾ ਕੇ ਦਿੱਤਾ, ਹਾਂ, ਸਪਰਿੰਗ ਰੋਲ ਕਰੰਚੀ ਵਾਲੇ ਜਿਹੜੇ ਤੁਸੀਂ ਕਹਿ ਰਹੇ ਸੀਗੇ, ਇੱਕ ਤੁਸੀਂ ਕਰੀਮੀ ਮੋਮੋਸ ਦੀ ਗੱਲ ਕੀਤੀ ਸੀਗੀ, ਤੁਸੀਂ ਉਹ ਬਣਾ ਕੇ ਦਿਖਾ ਦਿਓ ਤੇ ਆਪਣੀ ਆਡੀਅੰਸ ਨੂੰ ਅਸੀਂ ਸਾਰੀ ਮੇਕਿੰਗ ਦਿਖਾਵਾਂਗੇ।
ਹਾਂਜੀ ਮੈਮ, ਬਿਲਕੁਲ ਮੈਮ, ਉਹ ਟਰਾਈ ਕਰਵਾ। ਬਿਲਕੁਲ ਜੀ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਾਰਟ ਤੇ ਵੀ ਸਫਾਈ ਰੱਖੀ ਹੋਈ ਹੈ ਪੂਰੀ ਤਰੀਕੇ ਨਾਲ। ਅੱਛਾ ਭਾਜੀ, ਕਹਿੰਦੇ ਮੁੰਡੇ ਤਾਂ ਸਫਾਈ ਨਹੀਂ ਰੱਖਦੇ ਹੈਗੇ, ਉਹ ਤਾਂ ਘਰ ਦੇ ਵਿੱਚ ਇੰਨਾ ਗਾਹ ਪਾਉਂਦੇ ਨੇ।
ਬਾਅਦ ਜੋ ਆਪਾਂ ਕਹਿ ਸਕਦੇ ਨੌ ਸਾਲ ਦਾ ਇੰਡਸਟਰੀ ਇੰਡਸਟਰੀ ਦੇ ਵਿੱਚ ਰਹੇ ਆ, ਤਾਂ ਉੱਥੇ ਆਦਤ ਹੀ ਇਹੋ ਜਿਹੀ ਪੈ ਗਈ, ਆਪਾਂ ਕਹਿੰਦੇ ਹੈਬਿਟ ਇਹੋ ਜਿਹੀ ਪੈ ਗਈ ਵੀ ਕਲੀਨਲੀਨੈਸ ਰੱਖਣੀ ਨਹੀਂ ਪੈਂਦੀ, ਆਟੋਮੈਟਿਕਲੀ ਰੱਖੀ ਜਾਂਦੀ ਹੈ।
ਹਾਂ, ਬਿਲਕੁਲ। ਹੂੰ ਹਾਂ, ਰੱਖੀ ਜਾਂਦੀ ਹੈ।
ਇਹ ਕੋਈ ਸਪੈਸ਼ਲ ਥਿੰਕ ਨਹੀਂ ਹੈ ਮੇਰੇ ਲਈ ਵੀ ਹਾਂ ਮੈਂ ਕਲੀਨਲੀਨੈਸ ਰੱਖਣੀ ਹੈ, ਮੇਰੇ ਤੋਂ ਆਟੋਮੈਟਿਕਲੀ ਰੱਖੀ ਜਾਂਦੀ ਹੈ।
ਹੂੰ ਜੀ ਬਿਲਕੁਲ, ਅਹ ਕਿਉਂਕਿ ਮੈਂ ਦੇਖ ਰਹੀ ਹਾਂ ਕਿ ਜਦੋਂ ਵੀ ਤੁਸੀਂ ਚੀਜ਼ ਤਿਆਰ ਕਰਦੇ ਹੋ, ਅਹ ਉਸ ਤੋਂ ਬਾਅਦ ਸਾਫ਼ ਸਫਾਈ ਕਰਦੇ ਹੋ, ਹਨਾ?
ਮਿਲ ਜਾਏਗਾ। ਹਾਂਜੀ ਮੈਮ।
ਜੀ।
ਹਲ
ਸੋ ਦੋਸਤੋ, ਤੁਸੀਂ ਅਹ, ਦੇਖ ਸਕਦੇ ਹੋ ਸਪਰਿੰਗ ਰੋਲ ਦੀ ਜਿਹੜੀ ਮੇਕਿੰਗ ਹੈ। ਭਾਜੀ, ਤੁਸੀਂ ਬਣੇ ਬਣਾਏ ਅਹ, ਲੈ ਕੇ ਆਉਂਦੇ ਹੋ ਕਿ ਘਰੇ ਬਣਾ ਕੇ ਰੱਖ ਲੈਂਦੇ ਹੋ, ਰੈਡੀ ਕਰਕੇ ਘਰੋਂ ਹੀ ਆਉਂਦੇ ਹੋ?
ਨਹੀਂ ਨਹੀਂ ਮੈਮ, ਇਹ ਡੇਲੀ ਬੇਸ ਤੇ ਰੈਡੀ ਹੁੰਦੇ ਨੇ।
ਅਹ, ਘਰੋਂ ਲੈ ਕੇ ਆਉਂਦੇ ਹੋ ਰੈਡੀ ਕਰਕੇ?
ਹਾਂਜੀ, ਡੇਲੀ ਬੇਸ ਤੇ ਰੈਡੀ ਹੁੰਦੇ ਨੇ।
ਅੱਛਾ ਭਾਜੀ, ਕਿੰਨੇ ਕੁ ਤੁਹਾਡੇ ਸਪਰਿੰਗ ਰੋਲ ਜਿਹੜੇ ਲੱਗ ਜਾਂਦੇ? ਲੋਕ ਮਤਲਬ ਕਿ ਕਹਿੰਦੇ ਨੇ ਵੀ ਭਾਜੀ ਸਾਨੂੰ ਆਹੀ ਚੀਜ਼ ਚਾਹੀਦੀ ਹੈ।
ਮੈਂ ਕਦੇ ਮੈਮ ਸੀਰੀਅਸਲੀ ਗੱਲ ਕਹਾਂ, ਮੈਂ ਆਪਣੇ ਪ੍ਰੋਡਕਟ ਦਾ ਕਦੇ ਆਈਡੀਆ ਨਹੀਂ ਲਾਇਆ ਵੀ ਕਿੰਨਾ ਕੁ ਵਿਕ ਜਾ। ਨਾ ਮੈਂ ਘਰੋਂ ਗਿਣ ਕੇ ਲੈ ਕੇ ਆਇਆ ਅਜੇ ਤੱਕ ਜੀ, ਤੇ ਨਾ ਮੈਂ ਘਰੇ ਕਦੇ ਗਿਣ ਕੇ ਲੈ ਕੇ ਗਿਆ ਵੀ ਬਚਿਆ ਕੀ, ਕਿਉਂਕਿ ਮੈਂ ਸਮਾਨ ਹੀ ਉਨਾ ਕੁ ਰੈਡੀ ਕਰਦਾ ਜਿੰਨਾ ਕੁ ਬੇਸਿਕ ਮੇਰਾ ਡੇਲੀ ਬੇਸ ਤੇ ਲੱਗ ਜਾਏ ਤੇ ਡੇਲੀ ਬੇਸ ਤੇ ਫਰੈਸ਼ ਯੂਜ਼ ਹੋਵੇ।
ਹਾਂ ਹਾਂ ਹੂੰ ਜੀ। ਔਰ ਭਾਜੀ, ਆਪਣੀ ਟਾਈਮਿੰਗ ਕੀ ਹੁੰਦੀ ਹੈ?
ਮੈਮ ਵੈਸੇ ਨਾਰਮਲ ਟਾਈਮਿੰਗ ਤਾਂ ਵੈਸੇ ਆਪਾਂ ਸਾਢੇ ਤਿੰਨ ਤੋਂ ਲੈ ਕੇ ਰਾਤ ਦੇ ਸਾਢੇ ਦਸ ਵਜੇ ਤੱਕ ਰੱਖੀ ਪਿਆ, ਪਰ ਜਿਵੇਂ ਕਿ ਮੈਂ ਇਕੱਲਾ ਤੇ ਇਕੱਲਾ ਹੀ ਸਮਾਨ ਸਾਰਾ ਤਿਆਰ ਕਰਦਾ, ਤਾਂ ਉਹਦੇ ਉੱਪਰ ਨੀਚੇ ਥੋੜਾ ਜਿਹਾ ਹੋ ਜਾਂਦਾ, ਕਦੇ ਜਲਦੀ ਵੀ ਆ ਜਾਈਦਾ ਤੇ ਕਦੇ ਥੋੜਾ ਲੇਟ ਵੀ ਆ ਜਾਈਦਾ।
ਹੂੰ ਹਾਂ, ਬਿਲਕੁਲ, ਇਹ ਤਾਂ ਹੈ। ਭਾਜੀ, ਸਾਰੀ ਤਿਆਰੀ ਕਰਦੇ ਹੋਏ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂ, ਤੁਸੀਂ ਇਹ ਦੇਖ ਲਓ, ਮੈਂ ਕਦੇ ਟਾਈਮ ਵੀ ਨਹੀਂ ਨੋਟ ਕੀਤਾ। ਮਤਲਬ ਸਵੇਰੇ ਛੇ ਵਜੇ ਲੱਗੀਦਾ ਜੀ ਤੇ ਦੁਪਹਿਰੇ ਇੱਕ ਡੇਢ ਵਜੇ ਤੱਕ ਵਿਹਲੇ ਹੋ ਕੇ ਤਿੰਨ ਵਜੇ ਫਿਰ ਕਾਰਟ ਤੇ ਆਉਣਾ ਹੁੰਦਾ, ਸਾਰਾ ਤਿਆਰੀ ਪਾ ਕੇ।
ਹਾਂ, ਕਿਆ ਬਾਤ ਹੈ। ਅੱਛਾ ਭਾਜੀ, ਕਦੇ ਇਦਾਂ ਹੋਇਆ ਹੈ ਕਿ ਜਿਵੇਂ ਬੰਦਾ ਰੋਜ਼ ਦਿਹਾੜੀ ਕੰਮ ਇੱਕੋ ਹੀ ਕਰਦਾ ਹੈ ਨਾ, ਕਦੇ ਇਦਾਂ ਆਲਸ ਜਿਹਾ ਹੋਇਆ ਵੀ ਛੱਡ ਅੱਜ ਨਹੀਂ ਮੈਂ ਜਾਣਾ, ਤੇ ਉਹ ਤੋਂ ਕਸਟਮਰ ਦਾ ਕਿਸੇ ਦਾ ਫੋਨ ਆ ਗਿਆ ਹੋਵੇ, ਭਾਜੀ ਤੁਸੀਂ ਕਦੋਂ ਆਣਾ?
ਨਹੀਂ ਮੈਮ, ਇਹ ਤਾਂ ਚਲੋ ਰੋਜ਼ ਹੀ ਹੁੰਦਾ, ਕੋਈ ਐਸੀ ਗੱਲ ਨਹੀਂ ਵੀ ਆਲਸ ਵਾਲੀ ਗੱਲ ਨਹੀਂ ਵੀ ਕਸਟਮਰ ਦੇ ਫੋਨ ਤਾਂ ਚਲੋ ਰੋਜ਼ ਹੀ ਆਉਂਦੇ ਨੇ ਜੀ ਵੀ ਹਾਂਜੀ ਭਾਜੀ ਕਦ ਤੱਕ ਆਉਣਾ, ਪਰ ਆਲਸ ਵਾਲੀ ਗੱਲ ਨਹੀਂ।
ਹਾਂ ਹਾਂ ਅੱਛਾ,
ਆਪਾਂ ਕਹਿੰਦੇ ਵੀ ਜੇ ਆਪਣਾ ਹੀ ਕੰਮ ਹੁੰਦਾ ਤਾਂ ਆਪਣੇ ਕੰਮ 'ਚ ਬੰਦੇ ਨੂੰ ਕਦੇ ਵੀ ਆਲਸ ਨਹੀਂ ਪੈਂਦਾ।
ਹਾਂ ਬਿਲਕੁਲ।
ਬੰਦੇ ਨੂੰ ਸਗੋਂ ਐਕਸਾਈਟਿੰਗ ਹੁੰਦੇ ਕਿ ਐਕਸਾਈਟਮੈਂਟ ਹੁੰਦੀ ਹੈ ਵੀ ਅਸੀਂ ਕਿੰਨੀ ਛੇਤੀ ਕੰਮ ਤੇ ਜਾਈਏ।
ਹੂੰ ਹੂੰ ਅੱਛਾ, ਜੋਬ ਦਾ ਤੇ ਆਪਣੇ ਕੰਮ ਦਾ ਬਹੁਤ ਫਰਕ ਹੁੰਦਾ ਹੈ ਨਾ?
ਹਾਂਜੀ ਮੈਮ, ਵੈਸੇ ਡਿਫਰੈਂਸ ਤਾਂ ਹੈਗਾ, ਪਰ ਇਹ ਹੈ ਵੀ ਕੰਫਰਟ ਦੀ ਗੱਲ ਹੁੰਦੀ ਹੈ ਆਪਣੇ ਆਪਣੇ। ਹਾਂ ਮੈਮ,
ਹਾਂ ਬਿਲਕੁਲ ਜੀ, ਬਿਲਕੁਲ। ਆ ਸੋ ਦੋਸਤੋ, ਪਲੇਟ ਸਾਡੀ ਰੈਡੀ ਹੋ ਚੁੱਕੀ ਹੈ, ਤੁਸੀਂ ਤੁਸੀਂ ਦੇਖ ਸਕਦੇ ਹੋ।
ਇੱਕ ਪਲੇਟ ਜੀ ਖਾਣਾ ਮੈਂ ਪੈਕ ਕਰਦਾ।
ਖਾਣੇ। ਲੋ ਜੀ ਦੋਸਤੋ, ਹੁਣ ਆਪਾਂ ਕਰਦੇ ਹਾਂ ਟੇਸਟ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਹੈ ਫੀਲ ਕੀਤਾ ਹੋਇਆ, ਬਿਲਕੁਲ ਭਰਿਆ ਹੋਇਆ। ਹੂੰ ਸਿਰਾ। ਤੁਸੀਂ ਦੇਖ ਸਕਦੇ ਹੋ ਦੋਸਤੋ, ਕੋਈ ਜ਼ਿਆਦਾ ਆਇਲ ਵੀ ਨਹੀਂ ਹੈਗਾ ਔਰ ਇੱਕਦਮ ਕਰੰਚੀ ਨੇ ਔਰ ਤੁਹਾਨੂੰ ਸਾਰੀ ਸਬਜ਼ੀ ਦਾ, ਵੈਜੀਟੇਬਲ ਦਾ ਤੁਹਾਨੂੰ ਟੇਸਟ ਆਏਗਾ। ਸੋ ਤੁਸੀਂ ਖਾ ਕੇ ਜ਼ਰੂਰ ਇੱਥੋਂ ਜਾਇਓ ਕਿਉਂਕਿ ਟੇਸਟ ਬਹੁਤ ਵਧੀਆ ਹੈ। ਸੋ ਦੋਸਤੋ, ਟੇਸਟ ਬਹੁਤ ਵਧੀਆ ਹੈ। ਤਾਂ ਭਾਜੀ ਨੂੰ ਆਪਾਂ ਇੱਕ ਆਰਡਰ ਹੋਰ ਦਿੱਤਾ ਹੋਇਆ ਹੈ, ਤਾਂ ਉਹ ਵੀ ਆਪਾਂ ਜਿਹੜੀ ਆਈਟਮ ਹੈ ਤੁਹਾਨੂੰ ਟੇਸਟ ਕਰਕੇ ਜ਼ਰੂਰ ਦੱਸਾਂਗੇ। ਭਾਜੀ, ਤੁਹਾਡੇ ਸਪਰਿੰਗ ਰੋਲ ਖਾਦੇ, ਬਹੁਤ ਹੀ ਵਧੀਆ ਸੀਗੇ ਟੇਸਟ ਤੇ ਇੱਕਦਮ ਜਿਵੇਂ ਤੁਸੀਂ ਕਿਹਾ ਸੀ ਕਰੰਚੀ ਵਾਲੇ, ਬਿਲਕੁਲ ਕਰੰਚੀ ਸੀਗੇ।
ਧੰਨਵਾਦ ਮੈਮ। ਹਾਂਜੀ ਹਾਂਜੀ
ਹੁਣ ਭਾਜੀ ਸਾਡੇ ਕਿਹੜਾ ਆਰਡਰ ਲਾ ਰਹੇ ਤੁਸੀਂ?
ਇਹ ਮੈਮ ਬਣ ਰਹੇ ਤੁਹਾਡੇ ਲਈ ਕਰੀਮੀ ਮੋਮੋਸ, ਮਲਾਈ ਮੋਮੋਸ ਕਹਿ ਰਹੇ।
ਕਰੀਮੀ ਮੋਮੋਸ, ਮਲਾਈ ਮੋਮੋਸ ਹੈ ਨਾ?
ਹਾਂਜੀ, ਮਲਾਈ ਮੋਮੋਸ।
ਇਹ ਤੁਹਾਡੇ ਬਹੁਤ ਜ਼ਿਆਦਾ ਚੱਲਦੇ ਆ ਨਾ?
ਮੈਮ, ਮਲਾਈ ਮੋਮੋਸ ਮੈਨੂੰ ਦੋ ਕੁ ਦਿਨ ਹੀ ਹੋਏ ਨੇ ਰੀਸੈਂਟਲੀ ਸ਼ੁਰੂ ਕੀਤੇ ਆ। ਉਸ ਤੋਂ ਇਲਾਵਾ ਮੇਰੇ ਕੋਲ ਇਕੱਲੇ ਫਰਾਈਡ ਮੋਮੋਸ ਹੀ ਸੀਗੇ ਜਿਹੜੇ ਅਵੇਲੇਬਲ ਸੀ।
ਅੱਛਾ ਜੀ।
ਇਹ ਤਾਂ ਕਸਟਮਰ ਦੀ ਡਿਮਾਂਡ ਤੇ ਉਹਨਾਂ ਲਈ ਕਰੀਮੀ ਮੋਮੋਸ ਸਟਾਰਟ ਕੀਤੇ ਨੇ।
ਹੂੰ
ਮਤਲਬ ਹਜੇ ਦੋ ਕੁ ਦਿਨ ਹੀ ਹੋਏ ਨੇ, ਰਿਵਿਊਜ਼ ਬਹੁਤ ਵਧੀਆ ਨੇ।
ਵਧੀਆ।
ਬਾਕੀ ਅੱਗੇ ਤੁਸੀਂ ਦੱਸਿਓ ਤੇ ਤੁਹਾਡੇ ਵਿਊਜ਼ ਦੱਸਣਗੇ।
ਹਾਂ, ਬਿਲਕੁਲ ਜੀ, ਬਿਲਕੁਲ। ਇਹ ਭਾਜੀ ਤੁਸੀਂ ਘਰੋਂ ਹੀ ਤਿਆਰ ਕਰਕੇ ਲੈ ਕੇ ਆਉਂਦੇ ਹੋ? ਇਹ ਅੱਧ ਕੱਚੇ ਹੁੰਦੇ ਆ ਕਿ
ਇਹ ਮੈਮ ਹਾਫ ਹੁੰਦੇ ਨੇ, ਹਾਫ ਡਨ ਹੁੰਦੇ ਨੇ ਤੇ ਬਾਕੀ ਉਰੇ ਆ ਕੇ ਹਾਫ ਹੁੰਦੇ ਨੇ ਮੈਮ।
ਉਰੇ ਆ ਕੇ ਹਾਫ ਹੁੰਦੇ ਨੇ?
ਹਾਂਜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ। ਅੱਛਾ ਭਾਜੀ, ਇਦਾਂ ਕਰੋ, ਤੁਸੀਂ ਨਾ ਆਪਣੀ ਇੱਕ ਵਾਰੀ ਲੋਕੇਸ਼ਨ ਦੱਸ ਦਿਓ।
ਮੈਮ, ਆਪਣੀ ਲੋਕੇਸ਼ਨ ਹੈ ਜੀ ਤ੍ਰਿਪੜੀ ਗੋਲਗੱਪਾ ਚੌਕ ਤੋਂ ਅੱਗੇ ਆ ਕੇ ਕਸ਼ਮੀਰੀ ਗੁਰਦੁਆਰਾ ਸਾਹਿਬ ਦੇ ਜਮਾ ਨਾਲ ਤੇ ਐਸ ਬੀ I bank ਦੇ ਆਪੋਜ਼ਿਟ।
ਹੂੰ ਓਕੇ।
ਹਾਂਜੀ ਮੈਮ।
ਤੇ ਭਾਜੀ, ਕਈ ਵਾਰੀ ਨਾ ਲੋਕੇਸ਼ਨ 'ਚ ਕਨਫਿਊਜ਼ਨ ਜੀ ਹੁੰਦੀ ਆ, ਆਪਣਾ ਨੰਬਰ ਵੀ ਮੈਂਸ਼ਨ ਕਰ ਦਿਓ।
ਹਾਂਜੀ ਮੈਮ, ਆਪਣਾ ਨੰਬਰ ਵੈਸੇ ਜਿਹੜਾ ਬੇਸਿਕਲੀ ਇੱਥੇ ਲਈ ਰੱਖਿਆ ਹੋਇਆ, ਉਹ ਸੈਪਰੇਟ ਹੀ ਰੱਖਿਆ ਹੋਇਆ ਨੰਬਰ ਹੈਗਾ ਜੀ seven triple eight seven one four six three five।
ਜੀ। ਹੂੰ ਜੀ।
ਮਤਲਬ ਤੁਸੀਂ ਇਹ ਮੈਂ ਕਸਟਮਰ ਲਈ ਨੰਬਰ ਰੱਖਿਆ, ਜਾਂ ਕਿ ਕਈ ਕਸਟਮਰ ਹੁੰਦੇ ਆ ਜਿਨ੍ਹਾਂ ਕੋਲ ਖੜਨ ਦਾ ਟਾਈਮ ਨਹੀਂ ਹੁੰਦਾ ਤੇ ਉਹ ਮੈਨੂੰ ਕਾਲ ਕਰਕੇ ਆਰਡਰ ਰਖਵਾ ਸਕਦੇ ਨੇ ਤੇ ਵੀ ਪੈਕ ਕਰਕੇ ਵੀ ਪੰਜ ਸੱਤ ਮਿੰਟ ਪਹਿਲਾਂ ਹੀ ਕਾਲ ਕਰਕੇ ਤੇ ਉਹਨਾਂ ਦਾ ਜਦੋਂ ਆਉਣਗੇ ਉਹਨਾਂ ਦਾ ਆਰਡਰ ਪ੍ਰੋਪਰ ਰੈਡੀ ਹੋਏਗਾ ਜੀ।
ਹੂੰ ਜੀ। ਹਾਂ, ਓਕੇ। ਤੇ ਭਾਜੀ ਤੁਸੀਂ ਜ਼ੋਮੈਟੋ ਵਗੈਰਾ ਤੇ ਵੀ ਹੈਗੇ ਹੋ?
ਅਹ ਨਹੀਂ ਮੈਮ, ਬਟ ਡਿਮਾਂਡ ਹੈ ਕਸਟਮਰ ਦੀ, ਉਹਦੀ ਤਿਆਰੀ ਚੱਲ ਰਹੀ ਹੈ।
ਹੂੰ ਜੀ।
ਇਹ ਜਲਦੀ ਉਹ ਖੁਸ਼ਖਬਰੀ ਦੇਵਾਂਗੇ ਤੁਹਾਨੂੰ ਜ਼ੋਮੈਟੋ ਵਾਲੀ।
ਕਿਆ ਬਾਤ ਹੈ ਭਾਜੀ, ਜ਼ਰੂਰੀ ਵੀ ਆ, ਕਿਉਂਕਿ ਜਦੋਂ ਸਾਡੇ ਆਪਣੇ ਪੰਜਾਬੀ ਭੈਣ ਭਰਾ ਜਦੋਂ ਕੰਮ ਕਰਦੇ ਨੇ ਨਾ, ਤੇ ਖਾਸ ਕਰਕੇ ਪੰਜਾਬੀਆਂ ਨੂੰ ਵੀ ਵਧੀਆ ਲੱਗਦਾ, ਪਰ ਕਈ ਵਾਰੀ ਪੰਜਾਬੀ ਵੀ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਨੇ।
ਬਿਲਕੁਲ ਜੀ, ਬਿਲਕੁਲ ਮੈਮ।
ਹਾਂ ਭਾਜੀ, ਤੁਸੀਂ ਕੀ ਇਹਦੇ ਚ ਮਿਕਸ ਕੀਤਾ?
ਮੈਮ, ਇਹ ਕਰੀਮ ਤਿਆਰ ਹੋ ਰਹੀ ਹੈ ਜੀ, ਟੋਟਲੀ ਕਰੀਮ ਦੇ ਵਿੱਚ ਹੀ ਬਣਦੇ ਆ, ਬਾਕੀ ਮਸਾਲੇ ਨੇ ਬਾਕੀ ਸਾਰੇ, ਤੇ ਬਾਕੀ ਸਾਰੀ ਅਮੂਲ ਦੀ ਕਰੀਮ ਹੁੰਦੀ ਹੈ ਜਾਂ ਮਦਰ ਡੈਰੀ ਯੂਜ਼ ਹੁੰਦੀ ਹੈ ਬੇਸਿਕਲੀ ਮੇਰੇ ਕੋਲ।
ਹੂੰ ਹੂੰ
ਹਾਂਜੀ ਹਾਂਜੀ।
ਭਾਜੀ, ਕੰਮ ਕਰਨ ਦੇ ਵਿੱਚ ਕਦੀ ਕਿਸੇ ਚੀਜ਼ ਨੂੰ ਲੈ ਕੇ ਕਦੀ ਪ੍ਰੋਬਲਮਸ ਆਈ ਤੁਹਾਨੂੰ?
ਨਹੀਂ ਮੈਮ, ਬਸ ਇਹ ਹੈ ਵੀ ਇੱਕ ਤਾਂ ਜੇ ਪ੍ਰਮਾਤਮਾ ਦੀ ਸਪੋਰਟ ਹੋਵੇ ਜੀ ਤਾਂ ਦਿੱਕਤ ਤਾਂ ਵੈਸੇ ਹੀ ਨਹੀਂ ਆਉਂਦੀ।
ਹਾਂ।
ਠੀਕ ਹੈ ਜੀ, ਕੁਝ ਯਾਰਾਂ ਵਰਗੇ ਭਰਾਵਾਂ ਦੀ ਸਪੋਰਟ ਬਥੇਰੀ ਹੈ, ਕੁਝ ਮੇਰੇ ਵੱਡੇ ਭਰਾ ਦੀ ਸਪੋਰਟ ਬਥੇਰੀ ਹੈ, ਤਾਂ ਕਦੇ ਕੋਈ ਦਿੱਕਤ ਆਈ ਹੋਈ ਨਹੀਂ ਜੀ।
ਹੂੰ
ਮੈਂ ਉਂਝ ਹੀ ਕਹਾਂ ਵੀ ਹਾਂ ਪ੍ਰੋਬਲਮ ਆਉਂਦੀਆਂ ਨੇ, ਕਿਉਂਕਿ ਪਤਾ ਕੀ ਹੈ ਜੀ, ਅਹ ਜ਼ਿੰਦਗੀ ਹੈ, ਜਦ ਤੱਕ ਪ੍ਰੋਬਲਮਸ ਨਹੀਂ ਹੋਣਗੀਆਂ ਤਾਂ ਉਹਦਾ ਸੋਲੂਸ਼ਨ ਨਹੀਂ ਮਿਲੇਗਾ।
ਹਾਂ, ਬਿਲਕੁਲ ਜੀ, ਬਿਲਕੁਲ ਇਹ ਤਾਂ ਹੈ।
ਇਹ ਤਾਂ ਫਿਰ ਲਾਈਫ ਲਾਈਫ ਜਮਾ ਈਜ਼ੀ ਹੋ ਜਾਏਗੀ ਜਦ ਤੱਕ ਪ੍ਰੋਬਲਮਸ ਨਹੀਂ ਹੋਣਗੀਆਂ ਮੈਮ ਲਾਈਫ 'ਚ।
ਜੀ, ਬਿਲਕੁਲ ਜੀ। ਸੋ ਦੋਸਤੋ, ਸਾਡਾ ਕਰੀਮੀ ਮੋਮੋਸ ਜਿਹੜਾ ਰੈਡੀ ਹੋ ਚੁੱਕਿਆ ਹੈ। ਸੋ ਆਪਾਂ ਕਾਰਟ ਤੋਂ ਥੋੜਾ ਦੂਰ ਹਟ ਕੇ ਆਪਾਂ ਟੇਸਟ ਕਰਦੇ ਹਾਂ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਵੈਸੇ ਗਰਮ ਬਹੁਤ ਨੇ, ਸੋ ਸਾਨੂੰ ਧਿਆਨ ਨਾਲ ਖਾਣਾ ਪਏਗਾ। ਸੋ ਅਸੀਂ ਹੁਣ ਟੇਸਟ ਕਰਕੇ ਦੱਸਾਂਗੇ ਵੀ ਇਸ ਦਾ ਟੇਸਟ ਜਿਹੜਾ ਕਿਵੇਂ ਦਾ ਆ। ਦੋਸਤੋ, ਹੁਣ ਕਰਦੇ ਆਪਾਂ ਟੇਸਟ, ਕਿਉਂਕਿ ਭਾਜੀ ਕਹਿੰਦੇ ਨੇ ਡਿਮਾਂਡ ਸੀਗੀ ਕਸਟਮਰ ਦੀ, ਤੇ ਕਸਟਮਰ ਦੀ ਡਿਮਾਂਡ ਤੇ ਉਹਨਾਂ ਨੇ ਕਰੀਮੀ ਮੋਮੋਸ ਜਿਹੜੇ ਨੇ ਰੈਡੀ ਕੀਤੇ ਨੇ, ਉਹਨਾਂ ਨੇ ਆਪਣੇ ਕੋਲ ਰੱਖੇ ਨੇ, ਤਿਆਰ ਕਰਦੇ ਨੇ। ਸੋ ਗਰਮ ਬਹੁਤ ਨੇ, ਧਿਆਨ ਰੱਖਣਾ ਪਏਗਾ। ਪਹਿਲੇ ਤੁਸੀਂ ਖਾਓ। ਹੂੰ ਅਹ ਭਾਜੀ, ਤੁਹਾਡੇ ਕਰੀਮੀ ਮੋਮੋਸ ਵੀ ਨਾ ਘੈਂਟ ਨੇ।
ਧੰਨਵਾਦ।
ਸੋ ਖਾ ਕੇ ਬਹੁਤ ਵਧੀਆ ਲੱਗਿਆ। ਭਾਜੀ, ਨਮਕ ਮਿਰਚ ਦਾ ਕੁਛ ਜ਼ਿਆਦਾ ਹਿਸਾਬ ਕਿਤਾਬ ਹੈ ਕਿ ਚੁਟਕੀ ਨਾਲ ਹੀ ਕਰਦੇ ਹੋ ਸਾਰਾ ਕੁਝ?
ਨਹੀਂ ਮੈਮ, ਤਾਂ ਜੀ ਹੱਥ ਤੇ ਬੈਠ ਗਏ, ਹੁਣ ਨੌਂ ਸਾਲ ਹੋ ਗਏ ਜਿਸ ਇੰਡਸਟਰੀ 'ਚ ਆਪਾਂ ਕਹਿ ਦਈਏ ਵੀ ਸਟੱਡੀ ਕਰਦੇ ਹੋਏ ਜਾਂ ਸਿੱਖਦੇ ਹੋਏ, ਵੀ ਹੱਥ ਤੋਂ ਬਥੇਰੇ ਵਢਵਾ ਕੇ ਵੀ ਹੱਥ ਦੇ ਵਿੱਚ ਇੱਕ ਕਲਾ ਆ ਜਾਂਦੀ ਹੈ, ਤਾਂ ਉਹ ਕੁਦਰਤ ਦੀ ਦੇਣ ਹੈ ਜੀ।
ਹੂੰ ਹੂੰ ਹਾਂ,
ਉਹ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਹਾਂ ਬੰਦਾ ਵੀ ਕੁਛ ਕਿਤੋਂ ਪ੍ਰੋਪਰ ਸਿੱਖ ਕੇ ਆਉਂਦਾ, ਬੰਦਾ ਤਾਂ ਸਾਰੀ ਉਮਰ ਸਿੱਖਦਾ ਰਹਿੰਦਾ ਜੀ ਕੁਛ ਵੀ ਹੋਵੇ।
ਬਿਲਕੁਲ ਜੀ। ਹੂੰ ਬਿਲਕੁਲ ਬਿਲਕੁਲ। ਅੱਛਾ ਭਾਜੀ, ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਮੁੰਡੇ ਕੰਮ ਨਹੀਂ ਕਰਦੇ?
ਨਹੀਂ ਮੈਮ, ਚਲੋ ਕਈ ਆਪਾਂ ਕਹਿ ਵੀ ਬੰਦੇ ਕਹਿ ਦਿੰਦੇ ਨੇ ਵੀ ਪੰਜਾਬ ਕਿੱਧਰ ਨੂੰ ਜਾ ਰਿਹਾ, ਪੰਜਾਬ ਸਹੀ ਵੀ ਜਾ ਰਿਹਾ, ਠੀਕ ਹੈ ਜੀ।
ਹੂੰ ਹੂੰ
ਜ਼ਰੂਰੀ ਨਹੀਂ ਹੈਗਾ ਵੀ ਪੰਜਾਬ ਵਾਲੇ ਮੁੰਡੇ ਜਾਂ ਪੰਜਾਬੀ ਗਲਤ ਰਸਤੇ ਤੇ ਹੀ ਪਏ ਹੋਏ ਨੇ, ਵੀ ਕਈ ਬੰਦੇ ਇਹੋ ਜਿਹੇ ਨੇ ਵੀ ਜਿਹੜੇ ਸਹੀ ਰਸਤੇ ਤੇ ਵੀ ਨੇ, ਤੇ ਉਹਨਾਂ ਨੂੰ ਸੋਚਦਾ ਹੀ ਸਪੋਰਟ ਵੀ ਕਰਨੀ ਚਾਹੀਦੀ ਹੈ।
ਹਾਂ,
ਵੀ ਆਪਾਂ ਜਿਵੇਂ ਕਹਿੰਦੇ ਨੇ ਪੰਜਾਬੀ ਮੁੰਡੇ ਆਪਣੇ ਕਾਫੀ ਕੰਮ ਕਰ ਰਹੇ ਨੇ, ਹੁਣ ਇਹ ਨਹੀਂ ਹੈਗਾ ਵੀ ਹਾਂ ਪਿੱਛੇ ਨੇ ਪੰਜਾਬੀ ਕੇ। ਵੈਸੇ ਵੀ ਆਪਾਂ ਕਹਦੇ ਵਿਦੇਸ਼ਾਂ 'ਚ ਵੀ ਜਾ ਕੇ ਪੰਜਾਬੀਆਂ ਨੇ ਝੰਡੇ ਗੱਡੇ ਆ, ਇਹੋ ਜਿਹੀਆਂ ਥਾਵਾਂ ਤੇ ਜਾ ਕੇ ਝੰਡੇ ਗੱਡੇ ਜਿੱਥੇ ਕੋਈ ਜਾ ਵੀ ਨਹੀਂ ਸਕਦਾ ਜੀ।
ਬਿਲਕੁਲ। ਹੂੰ ਹਾਂ, ਬਿਲਕੁਲ।
ਤਾਂ ਇਹ ਮੈਂ ਕਹਿ ਸਕਦਾ ਵੀ ਇਹ ਤਾਂ ਚਲੋ ਕੁਝ ਵੀ ਨਹੀਂ ਹੈਗਾ ਵੀ ਆਪਣਾ ਆਪਣਾ ਕੰਮ ਹੈ, ਕਿਰਤ ਹੈ ਜੀ।
ਹਾਂ।
ਚਲੋ ਕਿਰਤ ਤਾਂ ਹਰੇਕ ਪੰਜਾਬੀ ਵੈਸੇ ਹੀ ਕਰਦਾ ਆ ਰਿਹਾ ਸ਼ੁਰੂ ਤੋਂ, ਕਿਉਂਕਿ ਕਿਰਤ ਤਾਂ ਬਾਬਾ ਨਾਨਕ ਦੇ ਟਾਈਮ ਤੋਂ ਚੱਲਦੀ ਆ ਰਹੀ ਹੈ ਜੀ।
ਹੂੰ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਕਿਰਤ ਕਮਾਈਆਂ ਤਾਂ ਸਾਰੀ ਜ਼ਿੰਦਗੀ ਚੱਲਦੀਆਂ ਰਹਿਣੀਆਂ ਨੇ। ਵੀ ਪੰਜਾਬੀਆਂ ਨੂੰ ਕੋਈ ਵੀ ਕੰਮ ਤੋਂ ਪਿੱਛੇ ਨਹੀਂ ਰਹਿੰਦੇ ਜੀ ਪੰਜਾਬੀ।
ਹਾਂ, ਬਿਲਕੁਲ ਭਾਜੀ।
ਬਸ ਇਹ ਹੈ ਵੀ ਇਹਨਾਂ ਨੂੰ ਸਪੋਰਟ ਦੀ ਲੋੜ ਹੁੰਦੀ ਹੈ ਕਿਸੇ ਦੀ, ਠੀਕ ਹੈ ਜੀ।
ਹਾਂ
ਵੀ ਆਪਾਂ ਕਹਿ ਦਈਏ ਵੀ ਹੁਣ ਬੰਦਾ ਜੀ ਇੱਕ ਸਮਾਨ ਰੈਡੀ ਕਰ ਰਿਹਾ ਕੋਈ ਜਾਂ ਫਿਰ ਕਲੀਨਲੀਨੈਸ ਦਾ ਕਨੀ ਖਾਸ ਧਿਆਨ ਦੇ ਰਿਹਾ। ਉਹ ਮੇਰੇ ਕੋਲ ਕਸਟਮਰ ਆਉਂਦੇ ਨੇ, ਮੇਰੇ ਸਿਰ ਤੇ ਪੱਗ ਦੇਖ ਕੇ ਆਉਂਦੇ ਨੇ, ਤਾਂ ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਜੀ ਵੀ ਉਹਨਾਂ ਦਾ ਜੋ ਸੋਚ ਕੇ ਆਏ ਨੇ, ਉਹਨਾਂ ਦੀ ਸੋਚ ਤੇ ਖਰੇ ਉਤਰੀਏ।
ਹਾਂ, ਬਿਲਕੁਲ ਜੀ, ਬਿਲਕੁਲ। ਅਹ ਭਾਜੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਨੂੰ ਆਪਣਾ ਬਹੁਤ ਬਿਜ਼ੀ ਟਾਈਮ ਸੀਗਾ, ਉਹਦੇ ਵਿੱਚ ਥੋੜਾ ਜਿਹਾ ਟਾਈਮ ਮੈਨੂੰ ਦਿੱਤਾ ਤੁਸੀਂ।
ਧੰਨਵਾਦ। ਨਾ ਨਾ ਮੈਮ, thank you.
ਹਾਂ, ਤੇ ਅਹ ਦੋਸਤੋ, ਸੋ ਮੈਂ ਵੀ ਹੁਣ ਇਹੀ ਕਹਿਣਾ ਚਾਹਾਂਗੀ ਕਿ ਦੇਖੋ, ਸਾਡੇ ਪੰਜਾਬੀ ਭਰਾ ਨੇ ਕਾਰਟ ਲਾਈ ਹੋਈ ਹੈ, ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਉਹ ਵੀ ਤੁਹਾਡੇ ਸਹਾਰੇ ਨੇ। ਅਗਰ ਜੇ ਤੁਸੀਂ ਉਹਨਾਂ ਦਾ ਸਾਥ ਦਿਵੋਗੇ, ਸਪੋਰਟ ਕਰੋਗੇ, ਤਾਂ ਉਹ ਆਪਣੇ ਕੰਮ ਦੇ ਵਿੱਚ ਤਾਂ ਹੀ ਅੱਗੇ ਵਧਣਗੇ, ਤਾਂ ਉਹਨਾਂ ਦਾ ਹੌਸਲਾ ਵੀ ਜਿਹੜਾ ਉਹ ਵੀ ਤਾਂ ਹੀ ਬੁਲੰਦ ਹੋਵੇਗਾ ਕਿ ਹਾਂ ਵੀ ਸਾਡੇ ਪੰਜਾਬੀ ਸਾਨੂੰ ਸਪੋਰਟ ਕਰ ਰਹੇ ਨੇ, ਤਾਂ ਹੀ ਉਹ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਪੰਜਾਬ ਨੂੰ ਬੁਲੰਦੀਆਂ ਤੱਕ ਪਹੁੰਚਾ ਸਕਦੇ ਨੇ। ਸੋ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ? ਮੇਰੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੇ ਭਾਜੀ ਉਹਨਾਂ ਨੇ ਐਡਰੈਸ ਵੀ ਦੱਸ ਦਿੱਤਾ ਔਰ ਫੋਨ ਨੰਬਰ ਵੀ ਦੱਸ ਦਿੱਤਾ। ਅਗਰ ਐਡਰੈਸ ਸਮਝ ਨਹੀਂ ਆਇਆ ਤਾਂ ਮੇਰੀ ਸਕਰੀਨ ਦੇ ਉੱਪਰ ਫੋਨ ਨੰਬਰ ਔਰ ਐਡਰੈਸ ਚੱਲ ਰਿਹਾ, ਤੁਸੀਂ ਇਸ ਜਗ੍ਹਾ ਤੇ ਆ ਕੇ ਭਾਜੀ ਉਹਨਾਂ ਦਾ ਫੂਡ ਜਿਹੜਾ ਟੇਸਟ ਕਰ ਸਕਦੇ ਹੋ।